ਨਾਮ ਆਪਣੇ?
ਹਾਂਜੀ, ਮੇਰਾ ਨਾਮ ਹਰਦੀਪ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਮੇਰੀ।
ਕਿਹੜੇ ਬਲਾਕ ਤੋਂ ਸੀ, ਕਿਸ ਪਾਰਟੀ ਤੋਂ ਸੀ ਤੁਸੀਂ?
ਹਾਂਜੀ, ਮੈਂ ਆਮ ਆਦਮੀ ਪਾਰਟੀ ਵੱਲੋਂ, ਮੇਰਾ ਜ਼ੋਨ ਸੀ ਨੰਗਲ ਸ਼ਹੀਦਾਂ ਔਰ ਮੇਰਾ ਪਿੰਡ ਵੀ ਨੰਗਲ ਸ਼ਹੀਦਾਂ ਹੀ ਆ। ਹਾਂਜੀ।
ਕਿੰਨੀਆਂ ਵੋਟਾਂ ਤੁਹਾਨੂੰ ਪਈਆਂ ਤੇ ਕਿੰਨੀ ਨਾਲ ਤੁਸੀਂ ਜੇਤੂ ਰਹੇ ਆ?
ਹਾਂਜੀ, ਵੋਟਾਂ ਮੈਨੂੰ ਪਈਆਂ ਜਿਹੜੀਆਂ ਟੋਟਲ ਪਈਆਂ ਹੈਗੀਆਂ 700 ਤੇ 25 ਵੋਟਾਂ ਪਈਆਂ, ਠੀਕ ਹੈ, ਜਿਹਦੇ ਵਿੱਚੋਂ 132 ਵੋਟਾਂ ਨਾਲ ਮੈਂ ਲੀਡ ਹਾਸਿਲ ਕੀਤੀ ਹੈ।
ਕਿਹਨੂੰ ਹਰਾਇਆ ਤੁਸੀਂ?
ਹਾਂਜੀ, ਮੈਂ ਕਾਂਗਰਸ ਨੂੰ।
ਇਹ 'ਚ ਕਾਂਗਰਸ ਦੇ ਕੌਣ ਉਮੀਦਵਾਰ ਸੀਗੇ?
ਕਰਮਜੀਤ ਕੌਰ ਮੈਡਮ ਸੀਗੇ, ਸਾਡੇ ਮਹਿਤਪੁਰ ਤੋਂ ਹੀ ਸੀਗੇ। ਹਾਂਜੀ।
ਕਿੱਦਾਂ ਮਹਿਸੂਸ ਕਰ ਰਹੇ ਜਿੱਤ ਹਾਸਲ ਕੀਤੀ ਆਪਣੇ ਪਿੰਡ ਲਈ, ਹੁਣ ਕੀ ਕੰਮ ਨੇ ਜਿਹੜੇ ਹੋਣਗੇ?
ਬਹੁਤ ਖੁਸ਼ੀ ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਪਿੰਡ ਵਾਸੀਆਂ ਦਾ, ਆਪਣੇ ਜਿਹੜੇ ਮੇਰੇ ਪਿੰਡ ਸੀਗੇ ਬਿਲਾਸਪੁਰ, ਮਹਿਤਪੁਰ, ਸਿੰਘਪੁਰ, ਬਸੀ ਬਾਈਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਇੰਨੀ ਵਧੀਆ ਸਪੋਰਟ ਕੀਤੀ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੇ ਆ ਔਰ ਇਹ ਜਿੱਤ ਦਾ ਸਿਹਰਾ ਜਿਹੜਾ ਮੇਰੇ ਸਿਰ 'ਤੇ ਬੰਨਿਆ ਆ। ਹੁਣ ਪਿੰਡ ਵਾਲਿਆਂ ਦੀਆਂ ਜੋ ਵੀ ਉਮੀਦਾਂ ਆ, ਮਤਲਬ ਮੈਂ ਉਹਨਾਂ 'ਤੇ ਖਰੀ ਉਤਰਾਂਗੀ। ਜੋ ਵੀ ਉਹਨਾਂ ਨੂੰ ਪ੍ਰੋਬਲਮਸ ਆ, ਦਿੱਕਤਾਂ ਆਉਂਦੀਆਂ ਆ, ਉਹ ਸਾਰੀਆਂ ਹੀ ਉਹਨਾਂ ਦੀਆਂ ਸੋਲਵ ਕਰੂੰਗੀ ਸਰਪੰਚ ਸਾਹਿਬਾਂ ਦੇ ਨਾਲ ਔਰ ਪਿੰਡ ਦੇ ਜਿਹੜੇ ਮੋਹਤਬਰ ਹੋਊਗੇ ਉਹਨਾਂ ਦੀ ਸਲਾਹ ਦੇ ਨਾਲ ਜੋ ਵੀ ਕੰਮ ਰਹਿੰਦੇ ਹੋਊਗੇ ਉਹ ਪੂਰੇ ਕਰਾਉਣ 'ਚ ਉਹਨਾਂ ਦੀ ਪੂਰੀ ਪੂਰੀ ਮਦਦ ਕਰੂੰਗੀ।
ਠੀਕ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੇਰੀ ਸਾਰਿਆਂ ਨੂੰ, ਮੈਂ ਸਰਪੰਚ ਸਰਬਜੀਤ ਕੌਰ, ਪਿੰਡ ਨੰਗਲ ਸ਼ਹੀਦਾਂ, ਤੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਸਾਡੇ ਕੈਂਡੀਡੇਟ ਹਰਦੀਪ ਮੈਡਮ ਖੜੇ ਸੀ। ਤੇ ਪਹਿਲਾਂ ਤਾਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ, ਉਹਦਾ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਦਾ, ਜਿਨ੍ਹਾਂ ਨੇ ਜਿੱਤ ਦਾ ਸਿਹਰਾ ਸਾਡੀ ਹਰਦੀਪ ਮੈਡਮ ਦੇ ਸਿਰ ਸਜਾਇਆ। ਤੇ ਹੁਣ ਮਤਲਬ ਪਹਿਲਾਂ ਇਹ ਹੁੰਦਾ ਵੀ ਸਰਪੰਚ ਇਕੱਲਾ ਨਾਲ ਪੰਚਾਇਤ ਮੈਂਬਰ ਆ, ਇਹ ਮੈਡਮ ਮਤਲਬ ਵੈਲ ਐਜੂਕੇਟਡ ਨੇ ਤੇ ਮੇਰੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰਨਗੇ। ਤੇ ਬਾਕੀ ਇਹ ਆ ਵੀ ਜੋ ਅਸੀਂ ਆਪਣੇ ਪਿੰਡ ਲਈ ਸੋਚਿਆ ਆ ਤੇ ਬਾਕੀ ਪਿੰਡਾਂ ਲਈ ਸੋਚਿਆ, ਜਿੱਦਾਂ ਬਿਲਾਸਪੁਰ, ਮਹਿਤਪੁਰ, ਸਿੰਘਪੁਰ, ਬਸੀ ਬਾਈਆਂ, ਅਸੀਂ ਸਾਰੇ ਪਿੰਡਾਂ ਦਾ ਕੰਮ ਨਾਲ ਨਾਲ ਕਰਾਂਗੇ ਤੇ ਆਪਣੇ ਜਿਹੜੇ ਪਿੰਡ ਵਾ ਇਹਨਾਂ ਨੂੰ ਆਪਾਂ ਬਲਾਕ 2 ਵਿੱਚੋਂ ਨੰਬਰ 1 ਤੇ ਲੈ ਕੇ ਆਵਾਂਗੇ। ਹਾਂਜੀ।
ਤੁਹਾਡੇ ਇਸ 'ਚ ਕਿੰਨੇ ਪਿੰਡ ਸੀ ਟੋਟਲ?
ਸਰ, ਪਿੰਡ 5 ਸੀ ਤੇ 4 ਪੰਚਾਇਤਾਂ ਸੀਗੀਆਂ।